ਬੀਜੇਪੀ ਦਾ ਪੰਜਾਬ ਦੇ ਵਿੱਚ ਕੀ ਆਧਾਰ ਹੈਗਾ, ਇਹ ਲੰਘੀਆਂ ਕੁਝ ਵੀਡੀਓਜ਼ ਦੇ ਵਿੱਚ, ਲੰਘੇ ਕੁਝ ਦਿਨ ਜੋ ਨਸ਼ਰ ਹੋਇਆ ਉਸ ਦੇ ਵਿੱਚ ਪਤਾ ਲੱਗ ਹੀ ਗਿਆ ਹੋਣਾ ਹੈ ਕਿਸ ਤਰ੍ਹਾਂ ਬੀਜੇਪੀ ਦੇ ਲੀਡਰ ਪੰਜਾਬ ਦੇ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਿੰਡਾਂ ਦੇ ਲੋਕ ਜਿਹੜੇ ਨੇ, ਖਾਸ ਕਰਕੇ ਕਿਸਾਨ, ਉਹਨਾਂ ਨੂੰ ਅੰਦਰ ਵੜਨ ਨਹੀਂ ਦੇ ਰਹੇ, ਉਹਨਾਂ ਨੂੰ ਫਿਰਨੀਆਂ ਨਹੀਂ ਟੱਪਣ ਦੇ ਰਹੇ। ਹੰਸਰਾਜ ਹੰਸ ਦੇ ਨਾਲ ਕੀ ਕੁਝ ਹੋਇਆ, ਬੀਬੀ ਪਰਨੀਤ ਕੌਰ ਦੇ ਨਾਲ ਕੀ ਕੁਝ ਹੋਇਆ, ਗੁਰਦਾਸਪੁਰ ਵਾਲੇ ਬੱਬੂ ਦੇ ਨਾਲ ਕੀ ਕੁਝ ਹੋਇਆ, ਇਹ ਹਰ ਕਿਸੇ ਨੇ ਦੇਖਿਆ। ਪਰ ਇਹਨਾਂ ਚੀਜ਼ਾਂ ਨੂੰ ਲੈ ਕੇ ਫਿਲਹਾਲ ਹੁਣ ਵਿਵਾਦ ਹੋਰ ਤੀਬਰ ਹੁੰਦੇ ਨਜ਼ਰ ਆ ਰਹੇ ਨੇ। ਦਰਅਸਲ ਹੰਸਰਾਜ ਹੰਸ ਦੇ ਕਈ ਸਮਰਥਕ ਜਿਹੜੇ ਨੇ ਉਹ ਕਿਸਾਨਾਂ ਤੇ ਟੁੱਟ ਪਏ ਨੇ। ਲੰਘੇ ਕੁਝ ਦਿਨਾਂ ਦੇ ਵਿੱਚ ਵੀਡੀਓਜ਼ ਸਾਹਮਣੇ ਆਉਂਦੀਆਂ ਨੇ ਕਿਸ ਤਰ੍ਹਾਂ ਹੰਸਰਾਜ ਹੰਸ ਦੇ ਕਾਫਲੇ ਨੂੰ ਰੋਕਣ ਵਾਸਤੇ ਕਿਸਾਨ ਜਿਹੜੇ ਨੇ ਉਹ ਭੱਜ ਭੱਜ ਕੇ ਅਗਾਂਹ ਜਾਂਦੇ ਨੇ, ਹੰਸਰਾਜ ਹੰਸ ਦੀ ਗੱਡੀ ਨੂੰ ਰੋਕਦੇ ਨੇ, ਅੱਗੇ ਜਾਣ ਤੋਂ ਇਨਕਾਰ ਕਰਦੇ ਨੇ, ਹੱਥ ਦੇ ਵਿੱਚ ਝੰਡੇ ਫੜ ਕੇ ਤੇ ਨਾਲ ਦੀ ਨਾਲ ਡੰਡੇ ਫੜੇ ਹੁੰਦੇ ਨੇ। ਇਸੇ ਹਾਲਾਤਾਂ ਦੇ ਵਿੱਚ ਵੀਡੀਓਜ਼ ਨਸ਼ਰ ਹੁੰਦੀਆਂ ਨਜ਼ਰ ਆਈਆਂ ਨੇ, ਪਰ ਉਸ ਦੇ ਵਿੱਚ ਹੰਸਰਾਜ ਹੰਸ ਦੇ ਸਮਰਥਕ ਜਿਹੜੇ ਨੇ ਖਾਸ ਕਰਕੇ ਉਹ ਬੋਲ ਪਏ ਨੇ। ਹੰਸਰਾਜ ਹੰਸ ਦੇ ਸਮਰਥਕ ਅਤੇ ਐਸਸੀ ਵਿੰਗ ਦੇ ਕਈ ਪ੍ਰਧਾਨ ਇਹੋ ਜਿਹੇ ਨੇ ਜਿਨ੍ਹਾਂ ਦਾ ਇਹ ਦਾਅਵਾ ਹੈ ਕਿ ਹੁਣ ਕਿਸਾਨ ਰੋਕ ਕੇ ਦਿਖਾਣ ਇੱਕ ਵਾਰੀ। ਹੰਸਰਾਜ ਹੰਸ ਦੀ ਹਮਾਇਤ ਵਿੱਚ ਖੜ ਗਏ ਨੇ। ਲੰਘੇ ਕੱਲ ਤੱਕ ਉਹ ਵੀਡੀਓਜ਼ ਹਰ ਕਿਸੇ ਨੇ ਦੇਖੀਆਂ, ਪਰ ਹੁਣ ਇਹ ਮਾਮਲਾ ਗੇੜ ਘੁੰਮਦਾ ਨਜ਼ਰ ਆ ਰਿਹਾ ਜਿਸ ਦੇ ਵਿੱਚ ਹੰਸਰਾਜ ਹੰਸ ਦੇ ਸਮਰਥਕ ਬੋਲ ਪਏ ਨੇ। ਉਹਨਾਂ ਦਾ ਸਾਫ਼ ਦਾਅਵਾ, ਸਾਫ਼ Warning ਉਹਨਾਂ ਨੇ ਕਿਸਾਨਾਂ ਨੂੰ ਦੇ ਦਿੱਤੀ ਹੈ ਕਿ ਹੁਣ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਰ ਕਿਸੇ ਨੂੰ ਹੱਕ ਹੈਗਾ ਕਹਿੰਦੇ ਕਿ ਉਹ ਆਪਣੇ ਵੋਟ ਜਾ ਕੇ ਮੰਗੇ, ਵੋਟ ਪਾਉਣਾ ਨਹੀਂ ਪਾਉਣਾ ਇਹ ਪਰਸਨਲ ਬੰਦੇ ਦਾ ਆਧਾਰ ਹੋ ਸਕਦਾ ਆ, ਇਹ ਫੈਸਲਾ ਹੋ ਸਕਦਾ ਆ, ਇਸ ਦੇ ਵਿੱਚ ਕਿਸੇ ਨੂੰ ਰੋਕਿਆ ਨਹੀਂ ਜਾਣਾ ਚਾਹੀਦਾ। ਪਰ ਕਿਸਾਨ ਜਿਹੜੇ ਨੇ ਉਹ ਖਫਾ ਨੇ ਬੀਜੇਪੀ ਤੋਂ। ਉਹਨਾਂ ਦਾ ਦਾਅਵਾ ਹੈ ਕਿ ਬੀਜੇਪੀ ਨੇ ਸਾਡੇ ਨਾਲ ਅੱਤਿਆਚਾਰ ਕੀਤਾ ਆ, ਕਿਸਾਨ ਲੀਡਰਾਂ ਦਾ ਇਹ ਦਾਅਵਾ ਆ। ਪਰ ਹੰਸਰਾਜ ਹੰਸ ਦੇ ਕਾਫਲੇ ਨੂੰ ਜਦੋਂ ਹੁਣ ਦੁਬਾਰਾ ਰੋਕਿਆ ਗਿਆ ਤਾਂ ਉੱਥੇ ਹੰਸਰਾਜ ਹੰਸ ਦੇ ਸਮਰਥਕ ਜਿਹੜੇ ਨੇ ਉਹ ਵਿਰੋਧ ਪ੍ਰਦਰਸ਼ਨ ਕਰਨ ਲੱਗ ਗਏ। ਇੱਥੋਂ ਤੱਕ ਕਿ Warning ਤੱਕ ਦੇ ਦਿੱਤੀ ਕਿ ਹੁਣ ਦੁਬਾਰਾ ਹੰਸਰਾਜ ਹੰਸ ਨੂੰ ਰੋਕ ਕੇ ਦਿਖਾਣ, ਔਰ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਤਾਂ ਪਿੰਡਾਂ ਵਿੱਚ ਜਾਵਾਂਗੇ, ਪ੍ਰਚਾਰ ਕਰਾਂਗੇ, ਜਿਹੜਾ ਰੋਕ ਸਕਦਾ ਉਹ ਰੋਕ ਲਵੇ। ਹਾਲਾਤ ਇੰਨੇ ਜ਼ਿਆਦਾ ਤਣਾਅਪੂਰਵਕ ਹੋ ਗਏ, ਇੰਨੇ ਜ਼ਿਆਦਾ ਤੀਬਰ ਹੋ ਗਏ, ਜੋ ਹਾਲਾਤ ਉੱਥੇ ਬਣੇ ਨੇ ਅੱਖਾਂ ਸਾਹਮਣੇ ਨੇ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਅਸਲ ਵਿੱਚ ਹੋਇਆ ਕੀ ਹੈ।
ਆਉਣ ਵਾਲੇ ਦੋ ਚਾਰਾਂ ਦੇ ਵਿੱਚ ਦਿਨਾਂ ਵਿੱਚ ਬਹੁਤ ਵੱਡਾ ਪ੍ਰੋਗਰਾਮ ਕਰਨ ਜਾ ਰਹੇ ਆ ਐਸਸੀ ਸਮਾਜ ਦਾ, ਤੇ ਇਹਨਾਂ ਨੂੰ ਹੋਰ ਕਿਸੇ ਨੇ ਜਵਾਬ ਨਹੀਂ ਦੇਣਾ। ਇਹਨਾਂ ਕਿਸਾਨਾਂ ਨੂੰ ਐਸਸੀ ਸਮਾਜ ਹੀ ਜਵਾਬ ਦੇਊਗਾ। ਤੇ ਜੇਕਰ ਇਹ ਸਹੀ ਢੰਗ ਨਾਲ ਰਹਿਣਗੇ ਤੇ ਵਧੀਆ, ਨਹੀਂ ਤਾਂ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਨੂੰ ਵੜ ਕੇ ਦਿਖਾਵਾਂਗੇ, ਹੰਸਰਾਜ ਨੂੰ ਲਿਜਾ ਕੇ ਦਿਖਾਵਾਂਗੇ। ਤੇ ਸਾਡੇ ਹੰਸਰਾਜ ਜੀ ਨੂੰ ਇਹ ਰੋਕ ਨਹੀਂ ਸਕਦੇ। ਸਾਡੇ ਸਮਾਜ ਦਾ ਸਾਡੇ ਉਹਨੂੰ ਇੱਕ ਵਾਰੀ ਵੀ ਕੋਈ ਉਹ ਤੇ ਆਂਚ ਆ ਗਈ, ਉਹਦੇ ਜ਼ਿੰਮੇਦਾਰ ਪ੍ਰਸ਼ਾਸਨ ਹੋਏਗਾ ਜਾਂ ਪੰਜਾਬ ਸਰਕਾਰ ਹੋਏਗੀ ਜੀ। ਜਿਹੜੇ ਇਹ ਬੰਦੇ ਤੁਰੇ ਫਿਰਦੇ ਆ ਨਾ ਰੋਡ ਉੱਤੇ ਧਰਨੇ ਮੁਜ਼ਾਹਰੇ ਕਰਦੇ ਆ, ਇਹ ਉਹ ਬੰਦੇ ਆ ਜਿਹੜੇ ਬੰਦਿਆਂ ਨੂੰ ਕੋਈ ਪਾਰਟੀਆਂ ਨਹੀਂ ਲੈ ਰਹੀਆਂ। ਇਹ ਛੋਟੀਆਂ ਛੋਟੀਆਂ ਜਥੇਬੰਦੀਆਂ ਬਣਾਈਆਂ, ਪਾਰਟੀਆਂ ਇਹਨਾਂ ਨੂੰ ਲੈਂਦੀਆਂ ਨਹੀਂ ਤੇ ਪਾਰਟੀਆਂ ਇਹਨਾਂ ਨੂੰ ਆਪਣੇ ਵਿੱਚ ਲੈ ਕੇ ਰਾਜੀ ਨਹੀਂ। ਇਹ ਹੁਣ ਅੱਗੇ ਸਾਡੇ ਧਰਨਾ ਮੁਜ਼ਾਹਰਾ ਕਰਕੇ, ਵਿਰੋਧ ਕਰਕੇ ਤੇ ਆਪਣੀ ਚੜ੍ਹਾਈ ਕਰਨਾ ਚਾਹੁੰਦੇ ਆ। ਇਹ ਸੋਸ਼ਲ ਮੀਡੀਆ ਤੇ ਛਾਉਣਾ ਚਾਹੁੰਦੇ ਆ, ਹੋਰ ਕੁਝ ਨਹੀਂਗਾ। ਮਿਲੀ ਭੁਗਤ ਆ, ਆਮ ਪਾਰਟੀ ਨਾਲ ਮਿਲੀ ਭੁਗਤ ਆ। ਜੇਕਰ ਇਹ ਸਿਰਫ ਬੀਜੇਪੀ ਦਾ ਵਿਰੋਧ ਆਮ ਪਾਰਟੀ ਹੀ ਕਰਾ ਰਹੀ ਆ, ਆਮ ਪਾਰਟੀ ਦੇ ਬੰਦੇ ਹੀ ਆ, ਕਿਸਾਨ ਇਹਨਾਂ 'ਚ ਘੱਟ ਆ ਜਿਹੜੇ ਵਿਰੋਧ ਕਰ ਰਹੇ ਨੇ। ਆਮ ਪਾਰਟੀ ਦੇ ਬੰਦੇ ਬਹੁਤ ਜ਼ਿਆਦਾ ਜਿੰਨੇ ਉਹਦੇ ਵਿੱਚ ਤੁਸੀਂ ਦੇਖਿਆ ਕਰੋ, ਇਹ ਇਹਨਾਂ ਦੀ ਪਾਰਟੀ ਦੇ ਕਿੰਨੇ ਬੰਦੇ ਆ ਤੇ ਕਿਸਾਨ ਕਿੰਨੇ ਕੁ ਆ। ਦੇਖੋ, ਪਿੰਡਾਂ ਦੇ ਵਿੱਚ ਬਹੁਤ ਕਿਸਾਨ ਆ, ਅਸੀਂ ਜਾਂਦੇ ਆ, ਜੱਫੀਆਂ ਪਾਉਂਦੇ ਆ, ਮਿਲਦੇ ਆ। ਜਿਹੜੇ ਸਹੀ ਕਿਸਾਨ ਆ ਉਹ ਤਾਂ ਆਪੋ ਆਪਣੇ ਕੰਮ ਧੰਦੇ ਤੇ ਲੱਗੇ ਹੋਏ ਆ। ਇਹ ਵਿਹਲੜ ਬੰਦੇ ਆ ਜਿਹੜੇ ਤੁਰੇ ਫਿਰਦੇ ਆ ਜੀ।
Subscribe to One India channel and never miss an update.